ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਨਿਊ holland ਸੁਪਰ tractor ਵਿਕਾਊ ਹੈ ਜੀ, 2012 ਮਾਡਲ, NRI person, 4 lakh ਰੁਪਏ ਰੇਟ ਰੱਖੀ ਹੈ ਜੀ। ਏਰੀਆ ਕਰਤਾਰਪੁਰ, ਜਲੰਧਰ। ਦੋ ਨੰਬਰ ਨੇ ਇਹਨਾਂ ਵੀਰਾਂ ਦੇ, ਨੋਟ ਕਰ ਲਓ: 97795 68133, 75279 67987। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਨਿਊ holland ਸੁਪਰ tractor ਤੁਸੀਂ 2012 ਮਾਡਲ 4 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। NRI ਵੀਰ ਦੀ 1.6 Varna ਗੱਡੀ ਵਿਕਾਊ ਹੈ ਜੀ, 88,900 ਕਿਲੋਮੀਟਰ ਚੱਲੀ, push button start, area Fatehgarh Sahib. Rate ਦੀ ਗੱਲ ਕਰੀਏ ਤਾਂ 4,15,000 ਰੁਪਏ ਰੇਟ ਰੱਖਿਆ ਗਿਆ ਜੀ। ਛੇਤੀ ਤੋਂ ਛੇਤੀ ਇਹ ਗੱਡੀ ਸੇਲ ਕਰਨੀ ਹੈ, ਕਿਉਂਕਿ ਇਸ ਵੀਰ ਨੇ ਦੁਬਾਰਾ ਵਾਪਸ ਜਾਣਾ ਹੈ ਜੀ। 99882 25035, 99882 25035, ਇਸ ਨੰਬਰ ਤੇ ਫੋਨ ਕਰਕੇ ਤੁਸੀਂ Varna ਗੱਡੀ ਹੈ ਜਿਹੜੀ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਗੱਡੀ ਜਲਦੀ ਸੇਲ ਹੋ ਸਕੇ। Cold room, ਸੋਲਰ ਪੈਨਲ ਲੱਗਿਆ ਜੀ, 5 ਕਿਲੋ ਵਾਟ ਦਾ, 2,70,000 ਰੇਟ ਰੱਖਿਆ ਗਿਆ। ਏਰੀਆ ਪਾਣੀਪਤ, ਹਰਿਆਣਾ। ਸਾਈਜ਼ 20 ਬਾਏ 7, ਸਾਈਜ਼ 20 ਬਾਏ 7 ਹੈ ਜੀ, 2,70,000 ਰੇਟ ਰੱਖਿਆ ਗਿਆ, ਏਰੀਆ ਪਾਣੀਪਤ, ਹਰਿਆਣਾ। ਬਾਕੀ ਤੁਸੀਂ ਬਣਦੀ ਜਾਣਕਾਰੀ ਫੋਨ ਤੇ ਲੈ ਕੇ ਖਰੀਦ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, 77000 59 ਪੂਰਾ 100। ਇਸ ਨੰਬਰ ਤੇ ਫੋਨ ਕਰਕੇ ਪ੍ਰੋਪਰ ਜਾਣਕਾਰੀ ਦੇ ਨਾਲ ਤੁਸੀਂ 2,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗਾਂ ਵਿਕਾਊ ਹੈ ਜੀ, ਦੁੱਧ 8 ਕਿਲੋ, ਏਰੀਆ ਪਿੰਡ ਪਿਪਲੀ, ਫਰੀਦਕੋਟ, ਰੇਟ ਹੈ ਜੀ 25,000। ਗਾਂ ਵਿਕਾਊ ਆ, ਦੁੱਧ 8 ਕਿਲੋ ਆ, ਪਿੰਡ ਪਿਪਲੀ ਫਰੀਦਕੋਟ ਦੇ ਵਿੱਚ, ਰੇਟ ਹੈ ਜੀ ਇਹਦਾ 25,000। 78375 29017, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ 25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੁਪਰ ਸੀਡਰ ਵਿਕਾਊ ਹੈ ਜੀ, ਸੁਪਰ ਸੀਡਰ ਵਿਕਾਊ ਹੈ, ਜਸਵੰਤ ਦਾ ਬਣਿਆ, ਮਾਡਲ 2022 ਹੈ, ਏਰੀਆ ਅੰਬਾਲਾ, 155 ਰੇਟ ਰੱਖਿਆ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, 22 ਮਾਡਲ ਹੈ ਜੀ, ਜਸਵੰਤ ਦਾ ਸੁਪਰ ਸੀਡਰ ਵਿਕਾਊ ਆ, ਏਰੀਆ ਅੰਬਾਲਾ, 155 ਰੇਟ ਰੱਖਿਆ ਗਿਆ ਜੀ। 90682 27000, 90682 27000, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੁਪਰ ਸੀਡਰ ਜਸਵੰਤ ਦਾ 2022 ਮਾਡਲ 1,55,000 ਚ ਖਰੀਦ ਸਕਦੇ ਹੋ। ਸਵਰਾਜ 855 tractor ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕੰਡੀਸ਼ਨ ਦੇਖੋ ਵੀਡੀਓ ਦੇ ਵਿੱਚ, ਵੀਰ ਨੇ ਬਹੁਤ ਹੀ ਵਧੀਆ ਤੇ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਲਾਸਟ ਮਾਡਲ 2015 ਜੀ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਨਵੀਂ ਬੈਟਰੀ, ਫਾਈਬਰ ਹੁੱਡ, 2000 ਘੰਟਾ ਚੱਲਿਆ, ਇੰਜਨ ਨੂੰ ਚਾਬੀ ਵੀ ਨਹੀਂ ਲੱਗੀ ਹਜੇ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਆਪ ਵੀ ਦੇਖ ਲਓ ਜੀ, ਬਹੁਤ ਹੀ ਵਧੀਆ ਵੀਡੀਓ ਬਣਾਈ ਹੈ, ਜਿਹਦੇ ਨਾਲ ਤੁਸੀਂ ਕੰਡੀਸ਼ਨ ਕੱਲੀ ਕੱਲੀ tractor ਦੀ ਦੇਖ ਸਕਦੇ ਹੋ। ਏਰੀਆ ਸੰਗਰੂਰ ਹੈ। ਰੇਟ ਰੱਖਿਆ ਵੀਰ ਨੇ 4,95,000, 4,95,000 ਰੁਪਏ ਰੇਟ ਰੱਖੇ ਗਏ। ਸਵਰਾਜ 855 tractor ਵਿਕਾਊ ਹੈ, last model 2015, first owner, Punjab number, 2000 ਘੰਟਾ ਚੱਲਿਆ।
9888556756, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 tractor 2000 ਘੰਟਾ ਚੱਲਿਆ, 4,95,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ B275 DI ਹੋਇਆ tractor ਵਿਕਾਊ, 1998 ਮਾਡਲ। ਇਹ ਵੀ ਤੁਸੀਂ ਕੰਡੀਸ਼ਨ ਦੇਖ ਲਓ ਜੀ, ਵੀਰ ਨੇ ਇਹ ਵੀ ਵਧੀਆ ਵੀਡੀਓ ਬਣਾਈ ਹੈ। 50% ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦਾ ਓਕੇ, ਹਰਿਆਣਾ ਨੰਬਰ, 1,25,000 ਰੁਪਏ ਰੇਟ ਰੱਖੇ ਗਏ। ਏਰੀਆ ਪਿੰਡ ਭਾਈ ਰੂਪਾ, ਬਠਿੰਡਾ। 62845 28010, 62845 28010, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ B275 DI ਹੋਇਆ tractor 1,25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 6 ਕਿੱਲੇ ਜ਼ਮੀਨ ਵੇਚਣ ਲਈ ਸੰਪਰਕ ਕਰੋ। ਏਰੀਆ ਸੰਗਰੂਰ, ਬਰਨਾਲਾ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਨਾਲ ਸੰਪਰਕ ਕਰੋ। ਦੋ ਨੰਬਰ ਨੇ, ਦੋਨੇ ਨੋਟ ਕਰ ਲਓ, 8437712084, 95015 15096, ਇਹਨਾਂ ਦੋਨਾਂ ਨੰਬਰ ਤੇ ਸੰਪਰਕ ਕਰੋ। tata nexon ਗੱਡੀ ਵਿਕਾਊ ਹੈ, ਮਾਡਲ 2023 ਹੈ ਜੀ, 7000 ਕਿਲੋਮੀਟਰ ਚੱਲੀ ਹੈ ਸਿਰਫ, ਰੇਟ ਹੈ ਜੀ 11 ਲੱਖ ਰੁਪਏ। ਏਰੀਆ ਤਲਵੰਡੀ ਸਾਬੋ, ਬਠਿੰਡਾ। 84378 14098, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ 2023 ਮਾਡਲ 11 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਮਹਿੰਦਰਾ bolero ਗੱਡੀ ਵਿਕਾਊ ਹੈ ਜੀ। ਗੱਡੀ 2020 ਮਾਡਲ ਹੈ, 20,000 ਚੱਲੀ ਹੈ, ਫਸਟ ਓਨਰ ਹੈ। ਏਰੀਆ ਜੀ ਦਿੜਵਾ, ਰੇਟ 7,75,000 ਰੁਪਏ ਡਿਮਾਂਡ ਹੈ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੀ ਕੰਡੀਸ਼ਨ ਜਮਾ ਓਕੇ, ਕੋਈ ਐਕਸੀਡੈਂਟ ਨਹੀਂ ਹੈਗਾ ਜੀ। 78885 40892, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ bolero ਗੱਡੀ 2020 ਮਾਡਲ 7,75,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ 'ਚ ਵੀ ਦੇਖ ਸਕਦੇ ਹੋ। ਪੰਜਾਬ ਹਰਿਆਣਾ ਦੇ ਵਿੱਚ ਬਹੁਤ ਜਗ੍ਹਾ ਸੇਮ ਵਾਲੇ ਇਲਾਕੇ ਹੁੰਦੇ ਨੇ ਜੀ, ਜਿੱਥੇ ਝੋਨਾ ਵੱਢਣ ਵੇਲੇ ਬਹੁਤ ਦਿੱਕਤਾਂ ਆਉਂਦੀਆਂ ਨੇ। ਇਹ ਵੀਰ ਗੁਰਦਾਸਪੁਰ ਤੋਂ ਨੇ ਜੀ। ਤੁਸੀਂ ਬਸ ਇਹਨਾਂ ਵੀਰਾਂ ਨੂੰ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਤੇ ਜਿਹੜਾ ਸੇਮ ਵਾਲਾ ਇਲਾਕਾ ਹੈਗਾ, ਜਿੱਥੇ ਵੀਰ ਝੋਨੇ ਦੀ ਕਟਾਈ ਨਹੀਂ ਕਰ ਸਕਦੇ, ਇਹ ਵੀਰ ਉੱਥੇ ਜਾ ਕੇ ਤੁਹਾਡੀ ਝੋਨੇ ਦੀ ਕਟਾਈ ਜਿਹੜੀ ਕਰ ਦੇਣਗੇ ਜੀ। ਇੱਕ ਵਾਰ ਇਹਨਾਂ ਵੀਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਵੀਡੀਓ ਦੇ ਵਿੱਚ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ। ਪੰਜਾਬ ਹਰਿਆਣਾ ਦੇ ਵਿੱਚ ਜਿੱਥੇ ਸੇਮ ਵਾਲੇ ਇਲਾਕੇ ਨੇ, ਜਿੱਥੇ ਆਪਾਂ ਝੋਨੇ ਦੀ ਕਟਾਈ ਨਹੀਂ ਕਰ ਸਕਦੇ ਆਸਾਨੀ ਦੇ ਨਾਲ, ਤਾਂ ਇਹ ਵੀਰ ਉੱਥੇ ਪਹੁੰਚ ਕੇ ਤੁਹਾਡੇ ਝੋਨੇ ਦੀ ਕਟਾਈ ਕਰ ਦੇਣਗੇ। ਨੰਬਰ ਨੋਟ ਕਰ ਲਓ, ਸਕਰੀਨ ਤੇ ਚੱਲ ਰਹੇ ਨੇ, 9464135328, 98720 93639। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਸੇਮ ਵਾਲੇ ਇਲਾਕੇ ਦੇ ਵਿੱਚ ਤੁਸੀਂ ਝੋਨੇ ਦੀ ਕਟਾਈ ਜਿਹੜੀ ਕਰਵਾ ਸਕਦੇ ਹੋ ਤੇ ਇੱਕ ਵਾਰੀ ਇਹਨਾਂ ਵੀਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਤੇ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹਰੇਕ ਘਰ ਦੇ ਵਿੱਚ ਪਹੁੰਚੇ, ਤਾਂ ਕਿ ਉਹਨਾਂ ਵੀਰਾਂ ਦੀ ਮਦਦ ਹੋ ਸਕੇ ਜਿਹੜੇ ਵੀਰ ਝੋਨਾ ਜਦੋਂ ਵੱਢਦੇ ਨੇ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ, ਸੇਮ ਵਾਲੇ ਇਲਾਕਿਆਂ ਦੇ ਵਿੱਚ ਝੋਨਾ ਵੱਢਣਾ ਮੁਸ਼ਕਿਲ ਹੋ ਜਾਂਦਾ, ਤਾਂ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਜ਼ਰੂਰ ਪਹੁੰਚੇ। 9 ਏਕੜ ਜ਼ਮੀਨ ਵਿਕਾਊ ਆ, 5 ਏਕੜ ਮੇਨ ਰੋਡ ਦਾ ਫਰੰਟ, ਆਪਦੀ ਮੋਟਰ, ਤਕਸੀਮ ਟੱਕ, ਖਨੌਰੀ ਤੋਂ ਕੈਥਲ ਰੋਡ, ਪਿੰਡ ਸੰਗਤਪੁਰਾ, 1.25 ਕਰੋੜ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਜ਼ਿਲ੍ਹਾ ਕੈਥਲ, ਹਰਿਆਣਾ ਦਾ। 88130 40233, ਇਸ ਨੰਬਰ ਤੇ ਫੋਨ ਕਰਕੇ 9 ਏਕੜ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਰਹੇ ਹੋ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਅੱਜ ਵੀ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰੋਗੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ ਤੇ ਲਾ ਦਿੱਤੀ ਜਾਊਗੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।